ਇਹ ਹੈਲਥ ਕੈਂਪ ਇਸ ਕਰਕੇ ਲਗਾਇਆ ਕਿ ਪ੍ਰਧਾਨ ਮੰਤਰੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਸੇਵਾ ਜਿਹੜੀ ਉਹ ਹੜ੍ਹ ਪੀੜਤਾਂ ਨੂੰ ਸਮਰਪਿਤ ਕੀਤੀ ਹੈ। ਸਾਡੇ ਸਾਰੀ ਟਾਸਕ ਫੋਰਸ ਲੱਗੇ ਹੋਏ ਆ, ਲੇਕਿਨ ਅੱਜ ਅਸੀਂ ਉਹਨਾਂ ਲੋਕਾਂ ਨੂੰ ਹੈਲਥ ਕੈਂਪ ਦੇ ਰੂਪ ਦੇ ਵਿੱਚ ਦਵਾਈਆਂ ਦਾ ਲੰਗਰ ਲਗਾਇਆ। ਅੱਜ ਲੋੜ ਹੈ ਇਹਨਾਂ ਲੋਕਾਂ ਨੂੰ ਗੰਭੀਰ ਬਿਮਾਰੀਆਂ ਤੋਂ ਬਚਾਉਣ ਦੀ, ਕਿਉਂਕਿ ਪਾਣੀ ਦੇ ਉਤਰਨ ਤੋਂ ਬਾਅਦ ਬਹੁਤ ਸਾਰਾ ਮੱਛਰ ਪੈਦਾ ਹੋ ਗਿਆ ਔਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਣ ਦੀਆਂ ਖਬਰਾਂ ਵੀ ਆ ਰਹੀਆਂ।
ਅੱਜ ਪੰਜਾਬ ਨੂੰ ਬਹੁਤ ਲੋੜ ਹੈ ਇੱਕ ਨਵੀਂ ਲੀਡਰਸ਼ਿਪ ਦੀ, ਨਵੀਂ ਨੀਤੀ ਦੀ ਤੇ ਨੀਅਤ ਦੀ। ਸਾਡੇ ਪ੍ਰਧਾਨ ਮੰਤਰੀ ਜੀ ਕੋਲ ਨੀਅਤ ਵੀ ਹੈ, ਨੀਤੀ ਵੀ ਹੈ ਤੇ ਅਸੀਂ ਸਾਰੇ ਵਰਕਰ ਉਹਨਾਂ ਦੇ ਨਾਲ ਲੱਗ ਕੇ ਸੇਵਾ ਕਰ ਰਹੇ ਹਾਂ।
Babushahi ਦੇਖ ਰਹੇ ਹੋ ਤੁਸੀਂ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ 75ਵੇਂ ਜਨਮ ਦਿਹਾੜੇ ਤੇ ਸੇਵਾ ਪਖਵਾੜਾ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਇਹ ਮਨਾਇਆ ਜਾ ਰਿਹਾ ਤੇ ਨੰਗਲ ਵਿਖੇ ਅੱਜ ਇੰਡੀਅਨ ਮਾਈਨੋਰਿਟੀਜ਼ ਫੈਡਰੇਸ਼ਨ ਅਤੇ NID foundation ਦੇ ਸਹਿਯੋਗ ਨਾਲ ਇੱਕ mega multi speciality health camp organise ਕੀਤਾ ਗਿਆ, ਜਿਹਦੇ ਵਿੱਚ ਲਗਭਗ 5000 ਦੇ ਕਰੀਬ ਜਿਹੜੇ ਲੋਕ ਨੇ ਉਹਨਾਂ ਨੂੰ ਮਦਦ ਮਿਲੂਗੀ। ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਰੋਗ ਹੈਗਾ, ਇੱਥੇ ਸਾਰੇ ਫੀਲਡਸ ਦੇ ਨਾਲ ਜੁੜੇ ਹੋਏ ਡਾਕਟਰਸ ਪਹੁੰਚੇ ਨੇ ਤੇ ਜਿਨ੍ਹਾਂ ਦੀ OPDs ਇੱਥੇ ਸਵੇਰ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਪੇਸ਼ੈਂਟਸ ਜਿਹੜੇ ਨੇ ਉਹ ਆਪਣਾ ਚੈੱਕਅਪ ਕਰਵਾ ਰਹੇ ਨੇ, ਡਾਕਟਰਾਂ ਨੂੰ ਦਿਖਾ ਰਹੇ ਨੇ। ਸੋ ਨੰਗਲ ਦੀ ਜਗ੍ਹਾ ਇਸ ਕਰਕੇ ਚੁਣੀ ਗਈ ਹੈ ਕਿਉਂਕਿ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਸੀਗੇ ਉਹ ਇੱਥੋਂ ਜ਼ਿਆਦਾ ਦੂਰ ਨਹੀਂ ਤੇ ਪਾਣੀ ਉਤਰਨ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਵਾਟਰ ਬੋਰਨ ਡਿਜ਼ੀਜ਼ ਦੀ ਗੱਲ ਕਰੀਏ ਜਾਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ ਜਿਹੜੀਆਂ ਇਨਫੈਕਸ਼ਨ ਨਾਲ ਜਾਂ ਹੋਰ ਕਈ ਕਾਰਨਾਂ ਕਰਕੇ ਫੈਲਣ ਦਾ ਜਿਹੜਾ ਖਤਰਾ ਬਣਿਆ ਰਹਿੰਦਾ, ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੈਲਥ ਕੈਂਪ ਆਰਗੇਨਾਈਜ਼ ਕਰਾਇਆ ਗਿਆ ਤਾਂ ਜੋ ਵੱਧ ਤੋਂ ਵੱਧ ਲੋਕ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਬਿਮਾਰੀ ਹੋਈ ਹੈ, ਉਹ ਆਪਣਾ ਇਲਾਜ ਕਰਵਾ ਸਕਣ। ਤੇ ਇਸ ਮੌਕੇ Satnam Singh Sandhu ਜਿਹੜੇ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਨੇ ਤੇ Iqbal Singh Lalpura, ਉਹਨਾਂ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਵਿਸ਼ੇਸ਼ ਤੌਰ ਤੇ ਇਸ ਹੈਲਥ ਕੈਂਪ ਦੇ ਵਿੱਚ ਵੀ ਸ਼ਾਮਲ ਹੋਏ ਨੇ। ਸੋ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਲਾਹਾ ਮਿਲਿਆ ਉਹ ਤੁਸੀਂ ਦੇਖ ਸਕਦੇ ਹੋ।
ਦੇਖੋ, ਦੇਸ਼ ਭਰ ਦੇ ਵਿੱਚ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਸੇਵਾ ਦੇ ਰੂਪ 'ਚ ਮਨਾਇਆ ਜਾ ਰਿਹਾ ਹੈ ਔਰ ਪੰਜਾਬ ਦੇ ਵਿੱਚ ਕਿਉਂਕਿ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ, ਅਸੀਂ ਅੱਜ ਸਤਲੁਜ ਦੇ ਕਿਨਾਰੇ ਤੇ ਨੰਗਲ ਦੇ ਇਸ ਇਲਾਕੇ ਵਿੱਚ ਇਸ ਇਲਾਕੇ ਵਿੱਚ ਵੀ ਹੜ੍ਹਾਂ ਦੀ ਬਹੁਤ ਮਾਰ ਪਈ ਹੈ। ਇਹ ਹੈਲਥ ਕੈਂਪ ਇਸ ਕਰਕੇ ਲਗਾਇਆ ਕਿ ਪ੍ਰਧਾਨ ਮੰਤਰੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਸੇਵਾ ਜਿਹੜੀ ਉਹ ਹੜ੍ਹ ਪੀੜਤਾਂ ਨੂੰ ਸਮਰਪਿਤ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਅਫੈਕਟਡ ਹੋਏ ਨੇ, ਉਹਨਾਂ ਵਾਸਤੇ ਲਗਾਤਾਰ ਸਾਡੇ ਕਾਰਜਕਰਤਾ ਕੰਮ ਤਾਂ ਕਰ ਰਹੇ ਆ। ਸਰਕਾਰ ਦੀਆਂ ਸਾਰੀ ਮਸ਼ੀਨਰੀ, ਸਾਡੀ ਭਾਰਤ ਸਰਕਾਰ ਦੀਆਂ ਸਾਰੀਆਂ ਫੌਜਾਂ, ਸਾਡੇ ਸਾਰੀ ਟਾਸਕ ਫੋਰਸ ਲੱਗੇ ਹੋਏ ਆ, ਲੇਕਿਨ ਅੱਜ ਅਸੀਂ ਉਹਨਾਂ ਲੋਕਾਂ ਨੂੰ ਹੈਲਥ ਕੈਂਪ ਦੇ ਰੂਪ ਦੇ ਵਿੱਚ ਦਵਾਈਆਂ ਦਾ ਲੰਗਰ ਲਗਾਇਆ। ਹਰ ਬਿਮਾਰੀ ਦਾ ਇੱਥੇ ਇਲਾਜ ਕੀਤਾ ਜਾ ਰਿਹਾ ਹੈ ਔਰ ਜਿਨ੍ਹਾਂ ਲੋਕਾਂ ਨੂੰ ਗੰਭੀਰ ਬਿਮਾਰੀਆਂ ਹੋਣਗੀਆਂ, ਉਹਨਾਂ ਦੀ ਡੇਟਾ ਨੂੰ ਐਨਾਲਾਈਜ਼ ਕਰਕੇ ਅਸੀਂ ਪੀਜੀਆਈ ਤੱਕ ਵੀ ਲੈ ਕੇ ਜਾਵਾਂਗੇ। ਅੱਜ ਲੋੜ ਹੈ ਇਹਨਾਂ ਲੋਕਾਂ ਨੂੰ ਗੰਭੀਰ ਬਿਮਾਰੀਆਂ ਤੋਂ ਬਚਾਉਣ ਦੀ, ਕਿਉਂਕਿ ਪਾਣੀ ਦੇ ਉਤਰਨ ਤੋਂ ਬਾਅਦ ਬਹੁਤ ਸਾਰਾ ਮੱਛਰ ਪੈਦਾ ਹੋ ਗਿਆ ਔਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਣ ਦੀਆਂ ਖਬਰਾਂ ਵੀ ਆ ਰਹੀਆਂ, ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਸ ਇਲਾਕੇ ਦੇ ਵਿੱਚ ਇਹ ਕੈਂਪ ਲਗਾਇਆ।
ਕੀ ਟੀਚਾ ਹੈਗਾ ਕੋਈ ਵੀ, ਕਿੰਨੇ ਕੁ ਤੁਸੀਂ?
5000 ਦੇ ਕਰੀਬ ਸਾਡਾ ਅੰਦਾਜ਼ਾ ਹੈ ਕਿ ਇਸ ਦੇ ਵਿੱਚ ਅੱਜ ਜਿਹੜੇ ਪੇਸ਼ੈਂਟ ਉਹ ਆਏ, ਉਹਨਾਂ ਦਾ ਚੈੱਕਅਪ ਹੋਇਆ, ਉਹਨਾਂ ਦਾ ਟ੍ਰੀਟਮੈਂਟ ਹੋਇਆ। ਬਾਕੀ ਡੇਟਾ ਜਿਹੜਾ ਸ਼ਾਮ ਤੱਕ, ਔਰ ਅਸੀਂ ਆਖਰੀ ਪੇਸ਼ੈਂਟ ਦੇ ਆਉਣ ਤੱਕ ਇਹ ਕੈਂਪ ਨੂੰ ਜਾਰੀ ਰੱਖਾਂਗੇ।
ਮੈਂ ਤਾਂ ਸਿਰਫ ਸੰਧੂ ਸਾਹਿਬ ਨੂੰ ਤੇ ਸੁਭਾਸ਼ ਸ਼ਰਮਾ ਜੀ ਨੂੰ ਤੇ ਇਹਨਾਂ ਦੀ ਪੂਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਜਨਮ ਦਿਨ ਮਨਾਉਂਦਿਆਂ ਸਮਾਜ ਦੀ ਸੇਵਾ ਦਾ ਰਾਹ ਅਪਣਾਇਆ। ਅੱਜ ਪੰਜਾਬ ਨੂੰ ਬਹੁਤ ਲੋੜ ਹੈ ਇੱਕ ਨਵੀਂ ਲੀਡਰਸ਼ਿਪ ਦੀ, ਨਵੀਂ ਨੀਤੀ ਦੀ ਤੇ ਨੀਅਤ ਦੀ। ਸਾਡੇ ਪ੍ਰਧਾਨ ਮੰਤਰੀ ਜੀ ਕੋਲ ਨੀਅਤ ਵੀ ਹੈ, ਨੀਤੀ ਵੀ ਹੈ ਤੇ ਅਸੀਂ ਸਾਰੇ ਵਰਕਰ ਉਹਨਾਂ ਦੇ ਨਾਲ ਲੱਗ ਕੇ ਸੇਵਾ ਕਰ ਰਹੇ ਹਾਂ। ਪੰਜਾਬ ਨੂੰ ਬੜੀ ਲੋੜ ਹੈ ਇਸ ਵੇਲੇ ਇਹਨਾਂ ਚੀਜ਼ਾਂ ਦੀ, ਜਿਹੜਾ ਸੰਧੂ ਸਾਹਿਬ ਨੇ ਰਾਹ ਚੁਣਿਆ। ਤੁਹਾਡਾ ਧੰਨਵਾਦ।